ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦਾ ਕੇਜਰੀਵਾਲ ਤੇ ਤਿੱਖਾ ਨਿਸ਼ਾਨਾ। News eighteen ਇੰਡੀਆ ਦੇ ਚੌਪਾਲ ਦੇ ਵਿੱਚ ਬੋਲੇ, ਕੇਜਰੀਵਾਲ ਸਿਰਫ ਝੂਠ ਬੋਲਦੇ, ਹਰ ਖੇਤਰ ਦੇ ਵਿੱਚ ਇਹਨਾਂ ਦਾ ਘੁਟਾਲਾ, ਈਡੀ ਦੇ ਸੰਮਨਾਂ ਨੂੰ ਨਜ਼ਰਅੰਦਾਜ਼ ਕਰਨ ਤੇ ਵੀ ਚੁੱਕੇ ਸਵਾਲ। ਰਾਜ ਸਭਾ ਮੈਂਬਰ ਸੰਦੀਪ ਪਾਠਕ ਦਾ ਕੇਂਦਰ ਸਰਕਾਰ ਤੇ ਨਿਸ਼ਾਨਾ, ਬੋਲੇ ਲੋਕਾਂ ਦੇ ਨਾਲ ਕੀਤੇ ਵਾਅਦੇ ਨਹੀਂ ਹੋਏ ਪੂਰੇ, ਰਾਮ ਰਾਜ ਦੇ ਸੰਕਲਪ ਦੇ ਨਾਲ ਹੀ ਵਧੇਗਾ ਦੇਸ਼, ਇਸ ਤੇ ਕੇਜਰੀਵਾਲ ਸਰਕਾਰ ਹੀ ਕਰ ਰਹੀ ਕੰਮ। ਲੋਕ ਸਭਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਚੁੱਕਿਆ ਕਿਸਾਨਾਂ ਦਾ ਮੁੱਦਾ, ਬੋਲੇ ਪਿਛਲੇ ਪੰਜ ਸਾਲਾਂ ਦੇ ਅੰਦਰ ਦੇਸ਼ ਦੇ ਕਿਸਾਨਾਂ ਤੇ ਵਧਿਆ ਕਰਜ਼ਾ, ਹਰ ਘੰਟੇ ਇੱਕ ਕਿਸਾਨ ਕਰ ਰਿਹਾ ਖੁਦਕੁਸ਼ੀ। ਆਮ ਆਦਮੀ ਪਾਰਟੀ ਨੇਤਾ ਸੰਜੇ ਸਿੰਘ ਅੱਜ ਦੂਜੀ ਵਾਰ ਰਾਜ ਸਭਾ ਸਾਂਸਦ ਵਜੋਂ ਨਹੀਂ ਚੁੱਕ ਸਕੇ ਸਹੁੰ, ਰਾਜ ਸਭਾ ਚੇਅਰਮੈਨ ਨੇ ਨਹੀਂ ਦਿੱਤੀ ਮਨਜ਼ੂਰੀ, ਬੋਲੇ ਫਿਲਹਾਲ ਪ੍ਰਿਵਿਲੇਜ ਕਮੇਟੀ ਦੇ ਕੋਲ ਹੈ ਮਾਮਲਾ। ਘੱਟ ਗਿਣਤੀ ਭਾਈਚਾਰੇ ਦੇ ਕਈ ਧਾਰਮਿਕ ਆਗੂਆਂ ਨੇ ਦੇਖੀ ਸੰਸਦ ਦੀ ਕਾਰਵਾਈ, ਪੀਐਮ ਮੋਦੀ ਦੇ ਨਾਲ ਵੀ ਕੀਤੀ ਮੁਲਾਕਾਤ। ਇਮਾਮ ਇਲਿਆਸੀ ਬੋਲੇ ਪੈਗਾਮ ਮੁਹੱਬਤ ਹੈ, ਪੈਗਾਮ ਦੇਸ਼ ਹੈ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦਾ ਵੱਡਾ ਬਿਆਨ, ਗੜੇਮਾਰੀ ਕਾਰਨ ਖਰਾਬ ਹੋਈਆਂ ਫਸਲਾਂ ਦਾ ਮਿਲੇਗਾ ਮੁਆਵਜ਼ਾ, ਜਲਦ ਸ਼ੁਰੂ ਕੀਤੀ ਜਾਵੇਗੀ ਗਿਰਦਾਵਰੀ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਸੰਗਰਾਮ ਜਾਰੀ, ਅੱਜ ਫੇਰ ਨਗਰ ਨਿਗਮ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਨੇ ਕੀਤਾ ਪ੍ਰਦਰਸ਼ਨ, ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲਿਆ। ਝਾਰਖੰਡ ਦੇ ਵਿੱਚ ਚੰਪਈ ਸਰਕਾਰ ਨੂੰ ਬਹੁਮਤ, ਭਰੋਸਗੀ ਮਤੇ ਦੇ ਹੱਕ ਤੇ ਸੰਤਾਲੀ ਵੋਟਾਂ, ਵਿਰੋਧ ਦੇ ਵਿੱਚ ਪਈਆਂ ਮਹਿਜ਼ ਉਨੱਤੀ ਵੋਟਾਂ। ਕੈਨੇਡਾ ਸਰਕਾਰ ਨੇ ਵਿਦੇਸ਼ੀਆਂ ਦੇ ਘਰ ਖਰੀਦਣ ਤੇ ਲਗਾਈ ਰੋਕ ਹੋਰ ਵਧਾਈ, ਹੁਣ ਦੋ ਹਜ਼ਾਰ ਸਤਾਈ ਤੱਕ ਨਹੀਂ ਖਰੀਦ ਸਕਣਗੇ ਘਰ, ਮਕਾਨਾਂ ਦੀ ਸਮਰੱਥਾ ਦੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ ਕੈਨੇਡਾ। ਮੋਹਾਲੀ ਦੇ ਵਿੱਚ ਤੇਜ਼ ਰਫ਼ਤਾਰੀ ਕਾਰਨ ਬੇਕਾਬੂ ਹੋ ਕੇ ਪਲਟੀ ਕਾਰ, ਕਾਰ ਸਵਾਰ ਨੌਜਵਾਨ ਕੁੜੀ ਤੇ ਮੁੰਡੇ ਦੀ ਮੌਤ, ਤਿੰਨ ਗੰਭੀਰ ਜ਼ਖਮੀ, ਦੋਸਤ ਦਾ ਜਨਮਦਿਨ ਮਨਾਉਣ ਦੇ ਲਈ ਯੂਪੀ ਤੋਂ ਆਏ ਸਨ ਮੋਹਾਲੀ। News eighteen Punjab Haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ ਤੇ ਇਸ ਵੇਲੇ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਅਹਿਮ ਖਬਰ ਦੇ ਨਾਲ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦਾ ਵੱਡਾ ਬਿਆਨ ਸਾਹਮਣੇ ਹੈ, ਗੜੇਮਾਰੀ ਕਾਰਨ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਮਿਲੇਗਾ, ਜਲਦ ਗਿਰਦੌਰੀ ਸ਼ੁਰੂ ਕੀਤੀ ਜਾਵੇਗੀ। ਖੁੱਡੀਆਂ ਨੇ ਕਿਹਾ ਹਰ ਕਿਸਾਨ ਨੂੰ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇਗਾ। ਗੁਰਮੀਤ ਖੁੱਡੀਆਂ ਖੇਤੀਬਾੜੀ ਮੰਤਰੀ ਪੰਜਾਬ ਦਾ ਇਹ ਵੱਡਾ ਬਿਆਨ ਹੈ। ਖੇਤੀਬਾੜੀ ਮੰਤਰੀ gurmeet singh khudian ਨੇ ਇਹ ਬਿਆਨ ਦਿੱਤਾ ਹੈ ਕਿ ਗੜੇਮਾਰੀ ਕਰਕੇ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਮਿਲੇਗਾ, ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਮਿਲੇਗਾ। gurmeet singh khudian ਨੇ ਕਿਹਾ, ਖੇਤੀਬਾੜੀ ਮੰਤਰੀ gurmeet singh khudian ਦਾ ਇਹ ਵੱਡਾ ਬਿਆਨ।
ਔਰ gurmeet singh khudian ਨੇ ਕਿਹਾ ਹੈ ਕਿ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਮਿਲੇਗਾ। ਗੜੇਮਾਰੀ ਕਰਕੇ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇਗਾ। gurmeet singh khudian ਦਾ ਇਹ ਵੱਡਾ ਬਿਆਨ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਖੇਤੀਬਾੜੀ ਮੰਤਰੀ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਗੜੇਮਾਰੀ ਕਰਕੇ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇਗਾ। ਗੁਰਮੀਤ ਖੁੱਡੀਆਂ ਦਾ ਇਹ ਵੱਡਾ ਬਿਆਨ ਹੈ। ਪਿਛਲੇ ਦਿਨੀ ਮੌਸਮ ਖਰਾਬ ਹੋਇਆ ਸੀਗਾ, ਗੜੇਮਾਰੀ ਹੋਈ ਸੀ, ਸੂਬੇ ਦੇ ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਗੜੇ ਪਏ ਸੀ ਔਰ ਉਸ ਕਰਕੇ ਫਸਲਾਂ ਨੂੰ ਨੁਕਸਾਨ ਪਹੁੰਚਿਆ ਸੀ ਤੇ ਹੁਣ ਮੁਆਵਜ਼ਾ ਦੇਣ ਜਾ ਰਹੀ ਹੈ ਸਰਕਾਰ, ਗਿਰਦੌਰੀ ਸ਼ੁਰੂ ਕੀਤੀ ਜਾਵੇਗੀ ਛੇਤੀ ਹੀ। ਕੀ ਕਿਹਾ ਖੇਤੀਬਾੜੀ ਮੰਤਰੀ ਨੇ, ਸੁਣਦੇ।
ਗਰਦੌਰੀਆਂ ਕਰਾ ਕੇ ਪਤਾ ਕਰਦੇ ਹਾਂ ਜੀ ਨੁਕਸਾਨ ਹੋਇਆ। ਪਹਿਲਾਂ ਵੀ ਸਰਕਾਰ ਨਾਲ ਰਹੀ ਹੈ, ਹੁਣ ਵੀ ਰਵਾਂਗੇ। ਭਗਵੰਤ ਮਾਨ ਹੋਰਾਂ ਦਾ ਇਹ ਕਿਸਾਨਾਂ ਨੂੰ ਵਿਸ਼ਵਾਸ। ਜਿਹੜਾ ਅਸੀਂ ਪਟਵਾਰੀਆਂ ਕੋਲੋਂ ਗਰਦੌਰੀਆਂ ਕਰਾ ਕੇ ਪਤਾ ਕਰਦੇ ਹਾਂ ਜੀ ਨੁਕਸਾਨ ਹੋਇਆ। ਪਹਿਲਾਂ ਵੀ ਸਰਕਾਰ ਨਾਲ ਰਹੀ ਹੈ, ਹੁਣ ਵੀ ਰਵਾਂਗੇ। ਭਗਵੰਤ ਮਾਨ ਹੋਰਾਂ ਦਾ ਇਹ ਕਿਸਾਨਾਂ ਨੂੰ ਵਿਸ਼ਵਾਸ। ਜਿਹੜਾ ਅਸੀਂ ਪਟਵਾਰੀਆਂ ਕੋਲੋਂ ਗਰਦੌਰੀਆਂ।
ਤੁਸੀਂ ਪੂਰੀ ਸਾਰੀ ਦੀ ਸਾਰੀ ਪ੍ਰੈਸ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਤੇਰਾਂ ਫਰਵਰੀ ਨੂੰ ਜੋ ਦਿੱਲੀ ਲਈ ਪੂਰੇ ਭਾਰਤ ਦੇ ਵਿੱਚੋਂ ਵੱਖ-ਵੱਖ ਏਰੀਆ ਦੇ ਵਿੱਚੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ, ਉਹਦੀ ਤਿਆਰੀ ਵਾਸਤੇ ਅੱਜ ਕੱਲ੍ਹ ਤੋਂ ਲੈ ਕੇ ਦੋਨਾਂ ਫੋਰਮਾਂ ਦੀਆਂ ਅਲੱਗ-ਅਲੱਗ ਮੀਟਿੰਗਾਂ ਹੋ ਰਹੀਆਂ ਸੀ। ਇਹ ਦੋਨੋਂ ਫੋਰਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਜਿਹੜਾ ਕੱਲ ਨਵਾਂ ਮਤਲਬ ਤਿਆਰ ਕੀਤਾ ਗਿਆ ਅਠਾਰਾਂ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਮਿਲ ਕੇ, ਇਹ ਦੋਨੋਂ ਫੋਰਮਾਂ ਵੱਲੋਂ ਇਹ ਜਿਹੜੀ ਲੜਾਈ ਲੜਨ ਦਾ ਪ੍ਰੋਗਰਾਮ ਬਣਿਆ ਹੈ। ਜ਼ਰੂਰਤ ਇਸ ਗੱਲ ਨੂੰ ਸਮਝਣ ਦੀ ਹੈ ਕਿ ਜਿਹੜੀ ਹਕੀਕਤ ਲੜਾਈ ਹੈ, ਇਹਨੂੰ ਭਾਵੇਂ ਆਪਾਂ ਮੰਗਾਂ ਦੇ ਵਿੱਚ ਵੰਡ ਲਈਏ, ਲੇਕਿਨ ਸੱਚਾਈ ਇਹ ਹੈ ਕਿ ਇਹ ਇੱਕ ਤਰ੍ਹਾਂ ਨਾਲ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਲੜਨ ਜਾ ਰਹੀਆਂ ਨੇ ਸਾਰੀਆਂ ਜਥੇਬੰਦੀਆਂ, ਔਰ ਇਹ ਪੂਰੇ ਭਾਰਤ ਦੀਆਂ ਲਗਭਗ ਦੋ ਸੌ ਤੋਂ ਉੱਪਰ ਕਿਸਾਨ ਆਰਗੇਨਾਈਜੇਸ਼ਨਾਂ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ। ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਜਿਹੜੀ ਮੈਂ ਕਿਹਾ ਕਿ ਕਾਰਪੋਰੇਟ ਦੇ ਖਿਲਾਫ ਲੜਾਈ ਹੈ ਇਹ, ਕਿ ਦੇਖੋ ਐਮਐਸਪੀ ਦੀ ਜੋ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਅੰਦੋਲਨ ਦੇ ਦੌਰਾਨ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਲੇਕਿਨ ਸਰਕਾਰ ਉਹਦੇ ਤੋਂ ਕਾਨਾਕਾਨੀ ਕਰ ਰਹੀ। ਕਿਉਂ ਕਰ ਰਹੀ ਹੈ? ਕਿਉਂਕਿ ਕਾਰਪੋਰੇਟ ਦੇ ਪ੍ਰੈਸ਼ਰ ਦੇ ਥੱਲੇ। ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਅਗਰ ਸਾਨੂੰ ਐਮਐਸਪੀ ਮਿਲਣੀ ਆ ਤਾਂ ਕਾਰਪੋਰੇਟ ਨੂੰ, ਡਬਲਯੂ ਟੀ ਓ ਨੂੰ ਪਿੱਛੇ ਧੱਕਣਾ ਪੈਣਾ। ਉਹਨੂੰ ਜਿੰਨਾ ਚਿਰ ਪਿੱਛੇ ਨਹੀਂ ਧੱਕਦੇ, ਉਨੀ ਦੇਰ ਤੱਕ ਸਾਡੇ ਲੋਕਾਂ ਨੂੰ ਸੁੱਖ ਦਾ ਸਾਹ, ਪੂਰੇ ਦੇਸ਼ ਲਈ ਇਹ ਮਤਲਬ ਬੜੇ ਘਾਤਕ ਫੈਸਲੇ ਸਰਕਾਰਾਂ ਕਾਰਪੋਰੇਟ ਦੇ ਦਬਾਅ ਥੱਲੇ ਲੈ ਰਹੀਆਂ ਨੇ।
ਜਿਹੜੀ ਗੱਲ ਆਪਾਂ ਵੱਡੀ ਲੜਾਈ ਹੈ, ਜਿਹੜੀ ਜਿਹੜੀ ਮੰਗ ਆ, ਜਿਹੜੀ ਅੱਜ ਅੱਜ ਦੇਖੋ ਕਿੱਡਾ ਵੱਡਾ ਸੰਤਾਪ ਭੋਗ ਰਿਹਾ ਦੇਸ਼ ਦਾ ਕਿਸਾਨ ਤੇ ਮਜ਼ਦੂਰ, ਦੋਨੋਂ ਹੀ ਧਿਰਾਂ ਸੁਸਾਈਡ ਕਰ ਰਹੀਆਂ, ਕਰਜ਼ਾ ਉਹਨਾਂ ਨੂੰ ਨਿਗਲ ਰਿਹਾ ਹੈ, ਲੇਕਿਨ ਸਰਕਾਰਾਂ ਉਹਦੇ ਤੇ ਧਿਆਨ ਦੇਣ ਦੀ ਬਜਾਏ, ਪਿਛਲੀ ਇੱਕ ਸਟੱਡੀ ਨੇ ਦੱਸਿਆ ਕਿ ਸਾਢੇ ਲਗਭਗ ਚੌਦਾਂ ਲੱਖ ਕਰੋੜ ਰੁਪਈਆ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭਾਅ ਨਾ ਦੇ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਉਹਨਾਂ ਦਾ ਲੁੱਟਿਆ ਇੱਕ ਸਾਲ 'ਚ। ਤੇ ਦੂਸਰੇ ਪਾਸੇ ਕਾਰਪੋਰੇਟਾਂ ਦਾ ਪਿਛਲੀਆਂ ਇਸ ਸਰਕਾਰ ਨੇ ਆਪਣੀ ਟਰਮ ਦੇ ਵਿੱਚ ਲਗਭਗ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਮਾਫ ਕੀਤਾ। ਜਿਹੜਾ ਸੁਸਾਈਡ ਕਰ ਰਿਹਾ, ਜਿਹੜਾ ਮਰ ਰਿਹਾ, ਉਹਦੀ ਸੁਣਵਾਈ ਨਹੀਂ ਹੋ ਰਹੀ, ਔਰ ਦੂਸਰੇ ਪਾਸੇ ਕਾਰਪੋਰੇਟ ਜਿਹੜੇ ਜਿਨ੍ਹਾਂ ਦੇ ਘਰ ਭਰੇ ਜਾ ਰਹੇ ਨੇ, ਉਹਨਾਂ ਦੇ ਕਰਜ਼ੇ ਨੂੰ ਐਨਪੀਏ ਕੀਤਾ ਜਾ ਰਿਹਾ। ਔਰ ਇਹ ਇੱਕ ਵੱਡੀ ਲੜਾਈ ਹੈ। ਇਹ ਸਾਡੇ ਆਮ ਲੋਕਾਂ ਨੂੰ ਜਿਹੜੇ ਜਿਹੜੇ ਘੇਰੇ ਦੇ ਵਿੱਚ ਫਸ ਕੇ ਵਿਚਾਰੇ ਅੱਜ ਦਲਦਲ ਦੇ ਵਿੱਚ ਫਸੇ, ਖੁਦਕਸ਼ੀਆਂ ਕਰ ਰਹੇ ਨੇ, ਮਰ ਰਹੇ ਨੇ, ਉਹਨਾਂ ਨੂੰ ਬਚਾਉਣ ਦੀ ਲੜਾਈ ਹੈ ਔਰ ਉਹਦੀ ਤਿਆਰੀ ਪੂਰੇ ਭਾਰਤ ਦੇ ਵਿੱਚੋਂ ਪੂਰੀ ਮਜ਼ਬੂਤੀ ਨਾਲ ਹੋ ਰਹੀ ਹੈ। ਤੁਸੀਂ ਦੇਖਿਆ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਪੰਚਾਇਤਾਂ ਹੋ ਗਈਆਂ, ਟਰੈਕਟਰ ਮਾਰਚ ਚੱਲ ਰਿਹਾ ਹੈ। ਕੱਲਾ ਹੁਣ ਪੰਜਾਬ ਨਹੀਂ, ਸਾਡੇ ਨਾਲ ਸਾਡਾ ਹਰਿਆਣਾ ਪੂਰੇ ਜ਼ੋਰ ਸ਼ੋਰ ਦੇ ਨਾਲ ਇਹਦੇ ਵਿੱਚ ਪਾਰਟੀਸਪੇਟ ਕਰ ਰਿਹਾ ਹੈ। ਆਪਾਂ ਦੇਖਿਆ ਅੰਬਾਲਾ ਏਰੀਏ ਦੇ ਵਿੱਚ।
ਸੋ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਦੀ ਤਿਆਰੀ ਕਰ ਰਹੀਆਂ ਨੇ ਔਰ ਜਿਸ ਤਰੀਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚੇ ਦੇ ਬਾਰੇ ਚਰਚਾ ਕਰ ਰਹੇ ਸੀਗੇ ਕਿਸਾਨ ਆਗੂ, ਉਧਰ ਲੋਕ ਸਭਾ ਦੇ ਵਿੱਚ ਵੀ ਕਿਸਾਨਾਂ ਦਾ ਮਸਲਾ ਚੁੱਕਿਆ ਹਰਸਿਮਰਤ ਕੌਰ ਬਾਦਲ ਨੇ। ਕਿਸਾਨਾਂ ਦਾ ਮੁੱਦਾ ਚੁੱਕਿਆ ਔਰ ਦੇਸ਼ ਦੇ ਕਿਸਾਨਾਂ ਤੇ ਪੰਜ ਸਾਲਾਂ ਦੇ ਵਿੱਚ ਕਰਜ਼ਾ ਵਧਿਆ। ਹਰਸਿਮਰਤ ਕੌਰ ਬਾਦਲ ਨੇ ਬਿਆਨ ਦਿੱਤਾ, ਦੇਸ਼ ਦੇ ਕਿਸਾਨਾਂ ਤੇ ਅਠਵੰਜਾ ਫੀਸਦ ਕਰਜ਼ਾ ਵਧ ਗਿਆ। ਹਰਸਿਮਰਤ ਕੌਰ ਬਾਦਲ ਨੇ ਕਿਹਾ, ਸਭ ਤੋਂ ਵੱਧ ਪੰਜਾਬ ਦੇ ਕਿਸਾਨਾਂ ਤੇ ਕਰਜ਼ਾ ਹੈ, ਪੰਜਾਬ ਦੇ ਹਰ ਕਿਸਾਨ ਪਰਿਵਾਰ ਤੇ ਕਰਜ਼ਾ ਹੈ ਔਰ ਦੇਸ਼ ਦੇ ਵਿੱਚ ਹਰ ਘੰਟੇ ਇੱਕ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਦਸ ਹਜ਼ਾਰ ਅੱਠ ਸੌ ਕਿਸਾਨਾਂ ਨੇ ਖੁਦਕੁਸ਼ੀ ਕੀਤੀ। ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਦੇ ਵਿੱਚ ਇਹ ਮਸਲਾ ਚੁੱਕਿਆ।
ਚਾਰੋਂ ਚੀਜ਼ਾਂ ਪੇ ਸਰ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਦ ਆਪਾਂ ਗੱਲ ਕਰਦੇ ਹਾਂ ਨੌਜਵਾਨਾਂ ਦੀ, ਅੱਜ ਪੰਜਾਹ ਫੀਸਦੀ ਹਿੰਦੁਸਤਾਨ ਦੀ ਆਬਾਦੀ ਨੌਜਵਾਨਾਂ ਦੀ ਹੈਗੀ ਤੇ ਆਂਕੜੇ ਸਾਡੇ ਵਰਲਡ ਬੈਂਕ ਤੇ ਆਹ ਦੱਸਦੇ ਨੇ ਕਿ ਜੇ ਪੰਦਰਾਂ ਤੋਂ ਚੌਵੀ ਸਾਲ ਦੇ ਨੌਜਵਾਨਾਂ ਨੂੰ ਦੇਖਿਆ ਜਾਏ ਤਾਂ ਦੋ ਹਜ਼ਾਰ ਬਾਈ ਦੇ ਆਂਕੜੇ ਵਰਲਡ ਬੈਂਕ ਦੱਸਦਾ ਹੈ ਕਿ ਤੇਈ ਫੀਸਦੀ ਤੋਂ ਵੱਧ ਨੌਜਵਾਨ ਬੇਰੋਜ਼ਗਾਰ ਸੀਗੇ, ਜਿਹੜਾ ਪਾਕਿਸਤਾਨ, ਬੰਗਲਾਦੇਸ਼, ਭੂਟਾਨ ਤੋਂ ਵੀ ਵੱਧ ਹੈ। ਜਿਹੜੀ Centre for Monitoring of Indian Economy data ਹੈ, ਉਹ ਦੱਸਦਾ ਹੈ ਪੰਤਾਲੀ ਪੁਆਇੰਟ ਚਾਰ ਪਰਸੈਂਟ ਬਾਰਾਂ ਤੋਂ ਚੌਵੀ ਸਾਲ ਦੇ ਇਹ ਬੇਰੋਜ਼ਗਾਰ ਸੀਗੇ। ਇਹਦਾ ਮਤਲਬ ਹਰ ਦੂਜਾ ਨੌਜਵਾਨ ਦੇਸ਼ 'ਚ ਅੱਜ ਬੇਰੋਜ਼ਗਾਰ ਹੈ। ਇਹ ਹਕੀਕਤ ਹੈਗੀ ਸਰ।
ਇਹ ਵੀ ਐਨਸੀਆਰਬੀ ਡੇਟਾ ਦੱਸਦਾ ਹੈ ਕਿ ਛੱਤੀ ਹਜ਼ਾਰ ਸਟੂਡੈਂਟਸ ਨੇ ਪਿਛਲੇ ਪੰਜ ਸਾਲ ਉੱਨੀ ਤੋਂ ਇੱਕੀ ਵਿੱਚ ਉਹਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ। ਤੇ ਜਿਹੜਾ ਦੇ ਕੋਲ ਨੌਕਰੀ ਹੈਗੀ, ਹੈਰਾਨੀ ਦੀ ਗੱਲ ਤਾਂ ਹੈਗੀ ਕਿ ਤਰਤਾਲੀ ਹਜ਼ਾਰ ਪ੍ਰੋਫੈਸ਼ਨਲਸ ਨੇ ਵੀ, ਐਨਸੀਆਰਬੀ ਡੇਟਾ ਦੱਸਦਾ ਹੈ, ਉੱਨੀ ਤੋਂ ਇੱਕੀ ਦੇ ਵਿੱਚ ਉਹਨਾਂ ਨੇ ਵੀ ਖੁਦਕੁਸ਼ੀਆਂ ਕੀਤੀਆਂ ਨੇ। ਤੇ ਸਰ, ਆਹੀ ਕਾਰਨ ਹੈਗਾ ਸ਼ਾਇਦ ਕਿ ਸਾਡੇ ਦੇਸ਼ ਵਿੱਚ ਅਠਾਸਠ percent rise in students going abroad, ਦੇਸ਼ ਛੱਡ ਕੇ ਬਾਹਰ ਵਿਦੇਸ਼ਾਂ ਵਿੱਚ ਪੜ੍ਹਨ ਵੱਲ ਜਾ ਰਹੇ, ਜਿਹੜਾ six year all time high ਹੈਗਾ। ਐਨਐਸਓ ਦਾ ਡੇਟਾ ਇਹ ਵੀ ਦੱਸਦਾ ਹੈ ਕਿ ਪੰਜਾਹ ਫੀਸਦੀ ਕਿਸਾਨ ਪਰਿਵਾਰ ਅੱਜ ਕਰਜ਼ਾਈ ਹੋ ਗਏ ਨੇ ਤੇ ਪੰਜ ਸਾਲਾਂ 'ਚ ਇਹ ਕਰਜ਼ਾ ਅਠਵੰਜਾ ਪਰਸੈਂਟ ਵੱਧ ਗਿਆ ਹੈ ਦੇਸ਼ ਦੇ ਕਿਸਾਨਾਂ ਦੇ ਉੱਤੇ। ਤੇ ਆ ਵੀ ਇੱਕ Centre of Science and Environment ਜਿਹੜਾ ਡੇਟਾ ਦੱਸਦੀ ਹੈ ਕਿ ਕੱਲੇ ਦੋ ਹਜ਼ਾਰ ਇੱਕੀ 'ਚ ਦਸ ਹਜ਼ਾਰ ਅੱਠ ਸੌ ਅੱਸੀ ਕਿਸਾਨਾਂ ਨੇ ਖੁਦਕੁਸ਼ੀ, ਮਤਲਬ ਸਾਡੇ ਦੇਸ਼ 'ਚ ਹਰ ਘੰਟੇ 'ਚ ਇੱਕ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ ਤੇ ਕਿਤੇ ਨਾ ਕਿਤੇ ਕਿਸਾਨੀ ਸੰਕਟ ਹੈਗੀ। ਮੈਂ ਆਪਣੇ ਸੂਬੇ ਪੰਜਾਬ, ਜਿਹੜਾ ਇੱਕ ਕ੍ਰਿਸ਼ੀ ਦੇਸ਼ ਸੂਬਾ ਹੈਗਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਾਂ ਤੇ ਸਭ ਤੋਂ ਵੱਧ ਕਰਜ਼ਾਈ ਪੰਜਾਬ ਦੇ ਕਿਸਾਨ ਹੈਗੇ। ਅੱਜ ਪੰਜਾਬ 'ਚ ਜਿੱਥੇ ਅੱਸੀ ਪਚਾਸੀ ਫੀਸਦੀ ਸਭ ਸਮਾਲ ਤੇ ਮਾਰਜਨਲ ਪੰਜ ਏਕੜ ਵਾਲੇ, ਤਿੰਨ ਤਿੰਨ ਲੱਖ ਦਾ ਕਰਜ਼ਾਈ ਹਰੇਕ ਕਿਸਾਨੀ ਘਰ ਦੇ ਉੱਤੇ ਹੈਗਾ। ਇਹ ਕਿਸਾਨੀ ਸੰਕਟ ਬਹੁਤ ਵੱਡਾ ਹੈਗਾ ਤੇ ਹਜ਼ਾਰਾਂ ਕਿਸਾਨ ਰੋਜ਼ ਪੰਜਾਬ 'ਚ ਖੁਦਕੁਸ਼ੀ ਕਰ ਰਹੇ ਨੇ। ਐਮਐਸਪੀ ਦੀ ਗੱਲ ਸਰ, ਮਹਾਮਹਿਮ ਨੇ ਕਿਹਾ ਅਠਾਰਾਂ ਲੱਖ ਕਰੋੜ, ਲੇਕਿਨ ਸਰ, ਸਾਢੇ ਅੱਠ ਸੌ ਕਿਸਾਨ ਸ਼ਹੀਦ ਹੋ ਗਏ ਕਿਸਾਨੀ ਅੰਦੋਲਨ 'ਚ। ਉਹਨਾਂ ਨੂੰ ਕਿਹਾ ਸੀ ਐਮਐਸਪੀ ਦੀ ਕਮੇਟੀ ਬਣਾਈ ਜਾਊਗੀ, ਇੱਕ ਲਾਜ਼ਮੀ ਕਮੇਟੀ, ਜਿਹਦੇ ਨਾਲ ਸਵਾਮੀਨਾਥਨ ਕਮੇਟੀ ਦੀ ਜਿਹੜੀ ਰੈਕਮੈਂਡੇਸ਼ਨ ਸੀ ਟੂ ਪਲੱਸ ਪੰਜਾਹ ਪਰਸੈਂਟ, ਉਹਨੂੰ ਲਾਜ਼ਮੀ ਬਣਾਇਆ ਜਾਊਗਾ। ਦੋ ਸਾਲ ਨਿਕਲ ਗਏ, ਅੱਜ ਤੱਕ ਕਮੇਟੀ ਨਹੀਂ। ਹਕੀਕਤ ਆ ਹੈਗੀ ਸਰ ਕਿ ਜਿਹੜੇ ਅੱਜ ਕਣਕ ਨੂੰ ਲੈ ਲਈਏ, ਉਹਦੇ ਡੀਏਪੀ, ਯੂਰੀਆ, ਬਿਜਾਈ, ਫਰਟੀਲਾਈਜ਼ਰ, ਉਹਦੀ ਵਾਢੀ ਕਟਾਈ ਅੱਸੀ ਫੀਸਦੀ ਇਨਕਰੀਜ਼ ਹੋ ਗਈ ਹੈ ਕਾਸਟ ਇਨਪੁਟ ਤੇ ਆਊਟਪੁੱਟ। ਸਾਡਾ ਐਮਐਸਪੀ ਅਜੇ ਤੀਹ ਚਾਲੀ ਫੀਸਦ ਕਿਸਾਨ ਨੂੰ ਜੇਬ ਤੋਂ ਭਰਨਾ ਪੈਂਦਾ ਹੈ। ਹਕੀਕਤ ਐਮਐਸਪੀ ਦੀ ਆ ਹੈਗੀ। ਤੇ ਸਰ, ਜਦ ਕਿਸਾਨ ਦੇ ਕੋਲ ਕੋਈ ਮੌਕਾ ਹੁੰਦਾ ਕਿ ਦੋ ਪੈਸੇ ਕਮਾ ਲੇ, ਯੂਕਰੇਨ ਦੇ ਵਾਰ 'ਚ ਵੀਟ ਦੀ ਪ੍ਰਾਈਸਸ ਵਧੀਆ ਵਧ ਗਈਆਂ ਤੇ ਸਰਕਾਰ ਨੇ ਐਕਸਪੋਰਟ ਹੀ ਬੰਦ ਕਰਤਾ ਤਾਂ ਕਿ ਕਿਸਾਨ ਦੇ ਜੇਬ 'ਚ ਕੁਛ ਨਾ ਆਏ। ਸੋ ਸਰ, ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਕਿ ਇਹ ਤੁਸੀਂ ਸਕੀਮਾਂ ਜਿਹੜੀ ਚਲਾਉਂਦੇ ਹੋ, ਬਹੁਤ ਵਧੀਆ ਸਰ। ਛੇ ਹਜ਼ਾਰ ਰੁਪਏ ਵਾਲੀ ਸਕੀਮ ਤੁਸੀਂ ਚਲਾਈ, ਕਿਸਾਨ ਸੰਮਾਨ ਨਿਧੀ, ਬਹੁਤ ਚੰਗੀ ਗੱਲ ਹੈ, ਲੇਕਿਨ ਕਿਉਂ ਇਹ ਸਕੀਮ ਨੂੰ ਜਿਹੜਾ ਦੋ ਹਜ਼ਾਰ ਇੱਕੀ ਚ ਦਸ ਕਰੋੜ ਨੱਬੇ ਲੱਖ ਕਿਸਾਨਾਂ ਨੂੰ ਮਿਲਦਾ ਸੀ, ਫਿਰ ਦੋ ਹਜ਼ਾਰ ਤੇਈ ਚੌਵੀ ਚ ਇਹਨੂੰ ਸਾਢੇ ਅੱਠ ਕਰੋੜ ਕਿਸਾਨਾਂ ਨੂੰ ਸਿਰਫ ਲਾਭਾਰਥੀ ਕਿਉਂ ਘਟਾ ਕਿਉਂ ਦਿੱਤੇ? ਕਿਸਾਨਾਂ ਤੇ ਆਮਦਨ ਵਧੀ ਤਾਂ ਹੈ ਨਹੀਂ।
ਉਧਰ ਰਾਜ ਸਭਾ ਮੈਂਬਰ ਸੰਦੀਪ ਪਾਠਕ ਦਾ ਕੇਂਦਰ ਤੇ ਨਿਸ਼ਾਨਾ ਸਾਹਮਣੇ ਆਇਆ ਹੈ। ਕੇਂਦਰ ਦੇ ਵੱਲੋਂ ਕੀਤੇ ਗਏ ਵਾਅਦੇ ਪੂਰੇ ਨਹੀਂ ਹੋਏ। ਸੰਦੀਪ ਪਾਠਕ ਨੇ ਕਿਹਾ, ਦੇਸ਼ ਨੂੰ ਬਿਹਤਰ ਬਣਾਉਣ ਦੇ ਲਈ ਰਾਮ ਰਾਜ ਦੀ ਜ਼ਰੂਰਤ ਹੈ, ਰਾਮ ਰਾਜ ਦੇ ਸੰਕਲਪ ਨਾਲ ਹੀ ਦੇਸ਼ ਵਧੇਗਾ। ਸੰਦੀਪ ਪਾਠਕ ਨੇ ਕਿਹਾ, ਅਜਿਹਾ ਦੇਸ਼ ਬਣਾਉਣਾ ਹੈ ਜਿੱਥੇ ਹਰ ਕੋਈ ਖੁਸ਼ ਤੇ ਖੁਸ਼ਹਾਲ ਹੋਵੇ, ਪਰ ਰਾਮ ਰਾਜ ਦੀ ਕਲਪਨਾ ਕਿਤਾਬਾਂ ਵਿੱਚ ਹੀ ਰਹਿ ਗਈ। ਦਿੱਲੀ ਦੀ ਕੇਜਰੀਵਾਲ ਸਰਕਾਰ ਇਸ ਤੇ ਕੰਮ ਕਰ ਰਹੀ ਹੈ, ਸੰਦੀਪ ਪਾਠਕ ਨੇ ਇਹ ਦਾਅਵਾ ਕੀਤਾ।
मुझे लगता है राम राज्य की परिकल्पना को हमें धारण करना पड़ेगा। राम राज्य गोस्वामी तुलसीदास जी ने और महाकवि वाल्मीकि ने भी लिखा हुआ है कि दैहिक दैविक भौतिक तापा, राम राज नहीं काहू ही व्यापा, सब नर करहि परस्पर प्रीति, चलहि स्वधर्म निरति श्रुति नीति। ऐसा देश बनाना है जहां हर व्यक्ति सुखी हो, हर व्यक्ति संपन्न हो, कोई किसी के हिस्से में दुख ना हो। पर राम राज्य की परिकल्पना सिर्फ किताबों में रह गई है। दिल्ली की सरकार दिल्ली की सरकार इस पर काम कर रही है। इंस्टीट्यूशनल रिफॉर्म बहुत जरूरी है। Nehru ji Nehru Nehru ji.
Thank, thank you. Thank you, Mister Pathak.
ਉਧਰ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਕੇਜਰੀਵਾਲ ਤੇ ਤਿੱਖਾ ਨਿਸ਼ਾਨਾ ਸਾਧਿਆ। ਕੇਜਰੀਵਾਲ ਸਿਰਫ ਝੂਠ ਬੋਲਦੇ ਨੇ, ਅਨੁਰਾਗ ਠਾਕੁਰ ਨੇ ਕਿਹਾ। ਹਰ ਖੇਤਰ ਦੇ ਵਿੱਚ ਕੇਜਰੀਵਾਲ ਦਾ ਘੁਟਾਲਾ ਹੈ, ਅਨੁਰਾਗ ਠਾਕੁਰ ਨੇ ਕਿਹਾ। ਆਮ ਆਦਮੀ ਪਾਰਟੀ ਦੇ ਕਈ ਲੀਡਰ ਜੇਲ੍ਹ ਦੇ ਵਿੱਚ ਬੰਦ ਨੇ, ਏਜੰਸੀਆਂ ਆਪਣੀ ਕਾਰਵਾਈ ਕਰ ਰਹੀਆਂ ਨੇ। News18 ਤੇ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਇਹ ਵੱਡਾ ਬਿਆਨ ਦਿੱਤਾ ਹੈ। ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਨਿਸ਼ਾਨਾ ਸਾਧਿਆ ਔਰ ਸਾਫ਼ ਕਿਹਾ ਕਿ ਕੇਜਰੀਵਾਲ ਸਿਰਫ ਝੂਠ ਬੋਲਦੇ ਨੇ, ਕੇਜਰੀਵਾਲ ਸਿਰਫ ਝੂਠ ਬੋਲਦੇ ਨੇ। ਅਨੁਰਾਗ ਠਾਕੁਰ ਨੇ ਕਿਹਾ, ਕੇਂਦਰੀ ਮੰਤਰੀ ਅਨੁਰਾਗ ਠਾਕੁਰ News18 ਇੰਡੀਆ ਦੇ ਮੰਚ ਚੌਪਾਲ ਤੇ ਉਹਨਾਂ ਨੇ ਦਾਅਵਾ ਕੀਤਾ ਕੇਜਰੀਵਾਲ ਸਿਰਫ ਝੂਠ ਬੋਲਦੇ ਨੇ ਔਰ ਉਹਨਾਂ ਦੀ ਸਰਕਾਰ ਦੇ ਕਈ ਮੰਤਰੀ ਜੇਲ੍ਹ ਦੇ ਵਿੱਚ ਨੇ, ਹਰ ਖੇਤਰ ਵਿੱਚ ਕੇਜਰੀਵਾਲ ਦਾ ਘੁਟਾਲਾ ਹੈ।
नीतीश जी की चलो घर वापसी हो गई।
आज इस गठबंधन से कोई मंच पे नहीं आया आपके?
जी आए हैं, कई लोग आए हैं, दिग्विजय जी थे अभी, खड़गे जी भी अभी आने वाले हैं।
उन्होंने क्या कहा, क्यों टूटा? खड़गे जी तो आजकल खुद ही भाजपा को चार सौ पार कर रहे हैं भाई। देखिए होता क्या है, न्याय ना मिले तो बहुत कुछ होता है। ममता बनर्जी जी को लगा न्याय नहीं मिला तो यात्रा में शामिल नहीं हुई। नीतीश जी को लगा न्याय नहीं हो रहा है तो वो भी छोड़कर चले गए। लेकिन मूल कारण यह है कि नीतीश जी क्यों दुखी हुए। बिहार में जंगल राज रिटर्न, ये हमने कहा था जब ये सरकार बनी थी। उसके बाद के आंकड़े News eighteen को दिखाने चाहिए देश भर में कि कैसे लालू यादव और तेजस्वी यादव के आने के बाद बिहार में गुंडा राज, माफिया, भ्रष्टाचार को बल मिला। जिन लोगों ने भैंसों का और जानवरों का चारा नहीं छोड़ा था और जो समाजवाद की बात करते थे, उन्होंने गरीब व्यक्ति से जमीन के बदले जॉब देने का काम किया। ऐसा कोई बचा नहीं जिसको इस गठबंधन ने ठगा नहीं। और ये श्रीमान अरविंद केजरीवाल जी उनके नए सहयोगी हैं, जिन्होंने कोई ऐसा क्षेत्र छोड़ा नहीं जिसमें उन्होंने ठगा ना हो।
उनको तो आप लेना चाह रहे हैं।
हर क्षेत्र में जाके भ्रष्टाचार, अराजकता, अपराध, ये आम आदमी पार्टी में आपको रोज मिलेगा। झूठ बोलने का काम जिस व्यक्ति ने किया, जिसने हर किसी को ठगने का काम किया, ऐसी क्या मजबूरी है कि वो क्यों ईडी का सामना नहीं करते हैं, क्यों जवाब नहीं देते? वो सर्टिफिकेट देते थे मनीष सिसोदिया को ईमानदार है, देते थे कि नहीं देते थे?
जी।
कहां है आजकल वो?
मनीष सिसोदिया कहाँ है? जेल में है।
जेल में।
संजय सिंह को ईमानदारी का सर्टिफिकेट देते थे, कहाँ है आजकल? जेल में है। अमानतुल्लाह को सर्टिफिकेट देते थे, कहाँ है वो आज? जेल में है। फिर जैन साहब का नाम क्या है? सत्येंद्र जैन, हेल्थ मिनिस्टर का।
सत्येंद्र जैन।
अब वो डेढ़ साल दिल्ली का स्वास्थ्य मंत्री जेल में रहा और उनका जो मॉडल अपना कहते थे उसमें क्या है? फर्जी। एक एक फोन नंबर पर कितने लोगों के नाम लिखे हैं कि उनका इलाज मोहल्ला क्लिनिक में हो, कितने हजार करोड़ का घोटाला वहां पर हुआ। कोई ऐसा क्षेत्र छोड़ा नहीं जहां पे घोटाला ना हुआ। इसलिए इन लोगों से आज लोग दुखी हो चुके हैं। वो तुलना करके देखते हैं कि एक तरफ नरेंद्र मोदी की सरकार जो दस वर्षों में कोई एक रुपए का आरोप नहीं लगाया है, दूसरी ओर ऐसे दस लोग इकट्ठे हुए हैं जो ऊपर से नीचे तक भ्रष्टाचार में डूबे हुए हैं।
नहीं, लेकिन अनुराग जी।